ਦੋਸਤੋ, ਆਹ ਦੇਖੋ ਕਲਾਕਾਰੀ, ਠੀਕ ਆ। ਬੰਦੇ ਦੇ ਹੱਥ ਕਹਿੰਦੇ ਕੁਝ ਵੀ ਕਰ ਸਕਦੇ ਆ, ਤੇ ਰੋਬੋਟ ਭਾਵੇਂ ਬਣ ਗਿਆ, ਰੋਬੋਟ ਬੰਦਾ ਨਹੀਂ ਬਣ ਸਕਦਾ। ਤੇ ਇਸ ਕਰਕੇ ਆਹ ਦੇਖੋ ਕਲਾਕਾਰੀ। ਤੇ ਛੋਟੇ ਇਹ ਜਮਾਂਦਰੂ, ਇਹ ਤੋਂ ਵੀ ਕੁਛ ਸਿੱਖਣ ਦੀ ਲੋੜ ਆ। ਜਿਹੜੀ ਵੀ ਕਲਾਕਾਰੀ ਹੁੰਦੀ ਹੈ ਨਾ, ਆਪਣੇ ਬੱਚਿਆਂ ਨੂੰ ਛੋਟੇ ਜਦੋਂ ਛੋਟੇ ਹੁੰਦੇ ਆ ਉਦੋਂ ਹੁੰਦੀ ਆ, ਤੇ ਚਾਹੇ ਤੁਸੀਂ ਉਹਨੂੰ ਚੰਗੇ ਬਣਾ ਲਿਓ, ਚਾਹੇ ਮਤਲਬੀ ਬਣਾ ਲਿਓ, ਜੋ ਮਰਜ਼ੀ ਬਣਾ ਲਿਓ, ਕਿਉਂਕਿ ਜਿੱਧਰ ਨੂੰ ਮੋੜੂਗੇ ਤੁਸੀਂ ਉੱਧਰ ਨੂੰ ਮੁੜ ਜਾਣਾ ਉਹਨੇ ਉਸ ਵੇਲੇ। ਜੇ ਕਹੋਗੇ ਬਾਅਦ ਵਿੱਚ ਬੜੇ ਹੋਇਆਂ ਨੂੰ ਮੋੜਨਾ, ਫੇਰ ਬਾਈ ਔਖਾ ਆ ਕੰਮ। ਇਸ ਕਰਕੇ ਪਹਿਲਾਂ ਹੀ ਮੋੜ ਲਿਓ ਜਿੱਧਰ ਨੂੰ ਮੋੜਨਾ ਹੋਇਆ। ਦੋਸਤੋ, ਜ਼ਿੰਦਗੀ ਦੇ ਵਿੱਚ ਨਾ ਕਹਿਣਾ ਸਿੱਖੋ, ਕਿਉਂਕਿ ਜਿਹੜੇ ਰਿਸ਼ਤੇ ਆ ਉਹ ਫੈਵੀਕੋਲ ਨਾਲ ਨਹੀਂ ਜੁੜਦੇ, ਬਿਮਾਰੀ ਪਾਣੀ ਨਾਲ ਨਹੀਂ ਧੋਤੀ ਜਾਂਦੀ, ਤੇ ਮਤਲਬੀ ਲੋਕ ਆ ਜੀਂਦੇ ਵੀ ਮਰਿਆਂ ਵਰਗੇ ਹੀ ਹੁੰਦੇ ਆ। ਸੋ ਇਸ ਕਰਕੇ ਭਾਈ ਜਿਹੜੇ ਜੀਂਦੇ ਆ ਉਹਨਾਂ ਨੂੰ ਪਹਿਚਾਣੋ। ਸੋ ਆ ਦੇਖੋ ਤੁਸੀਂ ਨਰਸਰੀ ਦੇਖ ਰਹੇ ਆ ਬਾਈ ਯਾਰ, ਨਰਸਰੀ ਦੇ ਵਿੱਚ ਬੂਟੇ ਆ ਜਿਹੜੇ ਉਹ ਚਹਿ ਚਹਾਂਦੇ ਹੁੰਦੇ ਆ, ਪਰ ਜਦੋਂ ਅਸੀਂ ਘਰ ਲੈ ਜਾਂਦੇ ਆ ਨਾ ਬੂਟਿਆਂ ਨੂੰ, ਉਦੋਂ ਇਹਨਾਂ ਨੂੰ ਕੀ ਹੋ ਜਾਂਦਾ, ਇਹ ਮੁਰਝਾ ਕਿਉਂ ਜਾਂਦੇ ਆ? ਸੋ ਜ਼ਿੰਦਗੀ ਵੀ ਕੁਛ ਇਸੇ ਤਰ੍ਹਾਂ ਆ, ਤੇ ਕਿਉਂਕਿ ਨਰਸਰੀ ਦੇ ਵਿੱਚ ਉਹ ਇਹਨਾਂ ਦਾ ਖਿਆਲ ਰੱਖਦੇ, ਇਹਨਾਂ ਨੂੰ ਮੌਕੇ ਸਿਰ ਪਾਣੀ ਦਿੰਦੇ ਆ ਤੇ ਮੌਕੇ ਸਿਰ ਖੁਰਾਕ ਦਿੰਦੇ ਆ। ਤੇ ਬਾਬਿਓ ਸਾਡਾ ਜਿਹੜਾ ਜੀਵਨ ਆ ਉਹ ਵੀ ਇਸ ਬੂਟਿਆਂ ਵਰਗਾ ਹੀ ਆ, ਤੇ ਜਿਹੜੇ ਮਤਲਬੀ ਲੋਕ ਤੁਹਾਨੂੰ ਚੰਬੜ ਜਾਂਦੇ ਆ ਨਾ, ਉਹ ਤੁਹਾਨੂੰ ਉਪਯੋਗ ਕਰਕੇ ਤੁਹਾਡਾ ਮਤਲਬ ਲੈ ਕੇ ਤੁਹਾਨੂੰ ਪਾਸੇ ਕਰ ਦਿੰਦੇ ਆ, ਤੇ ਉਹ ਸਾਡੇ ਲਈ ਮਰਿਆਂ ਵਰਗੇ ਹੁੰਦੇ ਆ। ਤੇ ਇਹਦਾ ਅਰਥ ਇਹ ਆ, ਤੇ ਬਿਮਾਰੀ ਪਾਣੀ ਨਾਲ ਨਹੀਂ ਧੋਤੀ ਜਾਂਦੀ, ਉਹਦਾ ਅਰਥ ਕੀ ਆ ਦੋਸਤੋ? ਉਹਦਾ ਅਰਥ ਇਹ ਆ ਵੀ ਜਿਹੜੇ ਅਸੀਂ ਜੋਕਾਂ ਵਾਂਗੂ ਚੰਬੇੜ ਲੈਂਦੇ ਆ ਬੰਦੇ ਆਲੇ ਦੁਆਲੇ, ਉਹ ਸਾਡੇ ਲਈ ਬਿਮਾਰੀ ਆ ਤੇ ਤੁਹਾਡੀ ਜ਼ਿੰਦਗੀ ਬਰਬਾਦ ਕਰ ਜਾਂਦੇ ਆ ਉਹ। ਤੇ ਬਾਅਦ ਵਿੱਚ ਉਹ ਆਪਣੇ ਨਜ਼ਾਰੇ ਲੈਂਦੇ ਆ ਜ਼ਿੰਦਗੀ ਦੇ, ਤੇ ਤੁਸੀਂ ਬੈਠੇ ਸੋਚਦੇ ਆ ਯਾਰ ਅਸੀਂ ਇਸ ਬੰਦੇ ਲਈ ਇਸ ਬੰਦੇ ਲਈ ਆਹ ਕੀਤਾ ਹੈ ਨਾ। ਤੇ ਇਸ ਲਈ ਨਾ ਕਹਿਣਾ ਸਿੱਖ ਲਓ। ਜਦੋਂ ਦਾ ਨਾ ਕਹਿਣਾ ਸਿੱਖਿਆ ਤੇ ਜ਼ਿੰਦਗੀ ਸਵਰਗ ਬਣ ਗਈ ਔਰ ਬਣ ਰਹੀ ਆ, ਤੇ ਉਹਨਾਂ ਮਤਲਬੀ ਲੋਕਾਂ ਦਾ ਪਿੱਛਾ ਛੱਡ ਦਿਓ। ਤੇ ਇਸ ਕਰਕੇ ਦੋਸਤੋ ਆ ਜਾਓ, ਤੁਹਾਨੂੰ ਅਸੀਂ ਕੁਝ ਬੂਟੇ ਆ ਜਿਹੜੇ ਦਿਖਾਈਏ ਵੀ ਜਿਹੜੇ ਇਹਨਾਂ ਨਰਸਰੀ ਦੇ ਵਿੱਚ ਬੂਟੇ ਆ, ਦੇਖੋ ਰੰਗ ਬਰੰਗੇ ਬੂਟੇ ਆ ਤੇ ਐਨ ਚਹਿ ਚਹਾਂਦੇ ਆ, ਪਰ ਜਦ ਘਰ ਜਾਂਦੇ ਆ ਸਾਡੇ ਘਰ ਜਾ ਕੇ ਇਹਨਾਂ ਨੂੰ ਕੁਛ ਨਾ ਇੱਦਾਂ ਲੱਗਦਾ ਵੀ ਜਿੱਦਾਂ ਮੁਰਝਾ ਗਏ ਯਾਰ, ਇਹ ਖਿਲ ਨਹੀਂ ਰਹੇ, ਇਹ ਫਲ ਵੱਧ ਫੁੱਲ ਨਹੀਂ ਰਹੇ। ਸੋ ਇਸ ਕਰਕੇ ਦੋਸਤੋ ਇਹ ਕਿਉਂਕਿ ਇੱਥੇ ਆਪਣਾ ਉਹ ਖਿਆਲ ਰੱਖਦੇ ਆ ਨਰਸਰੀ ਦੇ ਵਿੱਚ, ਹਰ ਇੱਕ ਖੁਰਾਕ ਦਾ, ਪਾਣੀ ਦਾ ਤੇ ਇਹ ਚੀਜ਼ਾਂ ਦਾ ਖਿਆਲ ਰੱਖਿਆ ਜਾਂਦਾ ਤਾਂ ਕਿ ਬੂਟਾ ਵਧੇ ਫੁੱਲੇ। ਸੋ ਇੱਦਾਂ ਹੀ ਦੋਸਤੋ ਸਿਰਫ ਜਿਹੜਾ ਕਿ ਆ ਆਪਣਾ ਔਰ ਆਪਣੇ ਬੱਚਿਆਂ ਦਾ, ਪਰਿਵਾਰ ਦਾ ਖਿਆਲ ਰੱਖੋ ਤਾਂ ਕਿ ਉਹ ਇੱਦਾਂ ਚਹਿ ਚਹਾਂਦੇ ਰਹਿਣ, ਨਾ ਕਿ ਮਤਲਬੀ ਲੋਕਾਂ ਪਿੱਛੇ, ਮਤਲਬੀ ਰਿਸ਼ਤਿਆਂ ਪਿੱਛੇ, ਮਤਲਬੀ ਉਹਨਾਂ ਬੰਦਿਆਂ ਪਿੱਛੇ ਆਪਣਾ ਟਾਈਮ ਔਰ ਸਮਾਂ ਖਰਾਬ ਕਰਨਾ, ਉਹ ਇਹ ਬਹੁਤ ਵੱਡੀ ਮੂਰਖਤਾ ਹੈ। ਪਰ ਜਦੋਂ ਤੱਕ ਸਮਝ ਲੱਗਦੀ ਹੈ ਉਦੋਂ ਤੱਕ ਬਹੁਤ ਕੁਝ ਬਰਬਾਦ ਹੋ ਚੁੱਕਾ ਹੁੰਦਾ, ਸਿਰਫ ਮੱਥੇ ਤੇ ਹੱਥ ਮਾਰਨ ਤੋਂ ਸਿਵਾਏ ਕੁਛ ਨਹੀਂ ਰਹਿੰਦਾ। ਬਾਈ ਬੂਟੇ ਦੇਖੋ ਕਿੰਨੇ ਸੋਹਣੇ ਆ, ਚਹਿ ਚਹਾਂਦੇ ਆ, ਫੁੱਲ ਆ, ਇਹ ਰੰਗ ਬਰੰਗੇ ਆ। ਅੱਜ ਤੁਹਾਨੂੰ ਅਸੀਂ ਬਹੁਤ ਸਾਰੇ ਬੂਟੇ ਆ ਜਿਹੜੇ ਉਹ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ, ਤੇ ਤੁਸੀਂ ਦੇਖਿਓ ਬਾਈ, ਪਸੰਦ ਕਰਕੇ ਆਪੋ ਆਪਣੇ ਘਰ ਦੇ ਵਿੱਚ ਲਾ ਲਿਓ, ਕਿਉਂਕਿ ਇਹਨਾਂ ਬੂਟਿਆਂ ਦੇ ਵਿੱਚ ਨਾਲ ਦੇਖ ਕੇ, ਇਹਨਾਂ ਦੇ ਰੰਗ ਬਰੰਗੇ ਕੁਦਰਤ ਦੇ ਰੰਗ ਦੇਖ ਕੇ ਬੰਦੇ ਦਾ ਆਪਣਾ ਜਿਹੜਾ ਕੀ ਆ ਮਨ ਵੀ ਹੈ ਨਾ ਇਹਨਾਂ ਵਰਗਾ ਹੋ ਜਾਂਦਾ ਕਿ ਮੈਂ ਵੀ ਯਾਰ ਚਹਿ ਚਹਾ ਸਕਦਾ ਆ। ਜੇ ਮਤਲਬ ਹੀ ਲੋਕ ਸਾਡਾ ਵਰਤ ਕੇ ਸਾਨੂੰ ਚਲੇ ਗਏ ਤਾਂ ਕੀ ਹੋ ਗਿਆ ਯਾਰ, ਜ਼ਿੰਦਗੀ ਤਾਂ ਜ਼ਿੰਦਾਬਾਦ ਹੈ ਨਾ। ਸੋ ਇਸ ਲਈ ਬਣੇ ਰਹੋ। ਦੋਸਤੋ ਕਿੰਨੇ ਸੋਹਣੇ ਦੇਖੋ ਕੁਦਰਤੀ ਕਲਾਕਾਰੀ ਹੈ ਇਹ।
ਆਹ ਦੇਖੋ, ਆਹ ਦਿਖਾਓ ਦਰਸ਼ਕਾਂ ਨੂੰ, ਦੇਖੋ ਕਿੰਨੇ ਸੋਹਣੇ ਬੂਟੇ ਆ। ਓਹੋ, ਆਹ ਦੇਖੋ ਦੋਸਤੋ, ਆਹ ਦੇਖੋ ਘਰ ਦੇ ਵਿੱਚ ਰੱਖਣ ਵਾਲੇ ਪਲਾਂਟ ਦੇਖੋ ਕਿੰਨੇ ਸੋਹਣੇ ਆ, ਦੇਖੋ ਸੁੰਦਰ ਦੇ ਕਿੰਨੇ ਸੋਹਣੇ ਕਿੰਨੇ ਲੱਗਦੇ ਆ। ਆ ਦੋਸਤੋ, ਜਿੱਦਾਂ ਅੰਗੂਰ ਲੱਗੇ ਹੁੰਦੇ ਆ। ਆਹ ਅੱਗੇ ਦੇਖੋ, ਆਹ ਦੇਖੋ, ਆਹ ਕਾਹਦਾ ਫੁੱਲ ਲੱਗਦਾ ਦੋਸਤੋ? ਆਹ ਦੇਖੋ, ਜੇ ਮੈਂ ਤੁਹਾਨੂੰ ਦਿਖਾਵਾਂ, ਇੱਕ ਆਹ ਦੇਖ ਗੁਲਾਬ ਦਾ ਫੁੱਲ ਲੱਗਦਾ ਜਿਹੜਾ ਦੇਖਣ ਨੂੰ। ਦੋਸਤੋ, ਆਹ ਦੇਖੋ ਗੁਲਾਬ ਦਾ ਫੁੱਲ ਲੱਗਦਾ ਦੇਖਣ ਨੂੰ। ਯਾਰ ਪਲਾਂਟ ਪਲਾਂਟ ਬਹੁਤ ਖਰੇ ਖਰੇ ਆ ਦੇਖੋ। ਤੇ ਅਗਲੀ ਵੀਡੀਓ ਜ਼ਰੂਰ ਦੇਖਿਓ ਦੋਸਤੋ। ਧੰਨਵਾਦ, ਸਤਿ ਸ਼੍ਰੀ ਅਕਾਲ।